ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਿ ਪੇਟ ਭਰ ਕੇ ਖਾ ਲੈਣਾ, ਸੌਂ ਜਾਣਾ ਅਤੇ ਸਵੇਰੇ ਉੱਠ ਕੇ ਪੇਟ ਸਾਫ਼ ਕਰ ਲੈਣਾ, ਬਸ ਇਹੋ ਹੀ ਜ਼ਿੰਦਗੀ ਹੈ। ਦੋਸਤੋ, ਜ਼ਿੰਦਗੀ ਨੂੰ ਜਿਉਣਾ ਇੱਕ ਕਲਾ ਹੈ। ਜਿਸ ਆਦਮੀ ਨੂੰ ਜ਼ਿੰਦਗੀ ਜਿਉਣ ਦਾ ਵੱਲ ਆ ਗਿਆ, ਤਰੀਕਾ ਆ ਗਿਆ, ਉਹ ਜਿਉਂਦੇ ਜੀ ਸਵਰਗ ਦੇਖ ਸਕਦਾ ਹੈ। ਸਾਡੀ ਗੁਰਬਾਣੀ ਕਿਸੇ ਸਵਰਗ ਨਰਕ ਨੂੰ ਬਿਲਕੁਲ ਨਹੀਂ ਮੰਨਦੀ। ਬਸ ਸਵਰਗ ਇੱਥੇ ਹੀ ਹੈ। ਇਸ ਗੱਲ ਨੂੰ ਅਸੀਂ ਅਸੀਂ ਦੇਖਣਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਕਿਸ ਢੰਗ ਨਾਲ ਜਿਉਣਾ ਹੈ। ਜ਼ਿਆਦਾਤਰ ਲੋਕ ਪੇਟ ਭਰ ਕੇ ਖਾ ਲੈਂਦੇ ਹਨ, ਸੌਂ ਜਾਂਦੇ ਹਨ ਅਤੇ ਸਵੇਰੇ ਉੱਠ ਕੇ ਪੇਟ ਸਾਫ਼ ਕਰ ਲੈਂਦੇ ਹਨ। ਬਸ ਉਹਨਾਂ ਵਾਸਤੇ ਇਹੋ ਹੀ ਜ਼ਿੰਦਗੀ ਹੈ। ਅਜਿਹੇ ਲੋਕ ਦਿਨ ਭਰ ਵੀ ਸੁੱਤੇ ਰਹਿੰਦੇ ਹਨ। ਉਹਨਾਂ ਲੋਕਾਂ ਕੋਲ ਨਾ ਕੋਈ ਚੰਗਾ ਵਿਚਾਰ ਹੁੰਦਾ ਹੈ। ਸਾਰੀ ਰਾਤ ਸੌਣ ਤੋਂ ਬਾਅਦ ਸਵੇਰੇ ਵੇਲੇ ਵੀ ਬਸ ਅਜਿਹੇ ਲੋਕ ਅਣਸਰਦੇ ਨੂੰ ਹੀ ਉੱਠਦੇ ਹਨ। ਇਹ ਲੋਕ ਹਮੇਸ਼ਾ ਉਦਾਸ ਰਹਿੰਦੇ ਹਨ ਅਤੇ ਇਹਨਾਂ ਦਾ ਸੁਭਾਅ ਵੀ ਚਿੜਚਿੜਾ ਜਿਹਾ ਹੋ ਜਾਂਦਾ ਹੈ। ਅਜਿਹੇ ਲੋਕਾਂ ਨੂੰ ਜਿੰਦਾ ਮੁਰਦੇ ਕਿਹਾ ਜਾ ਸਕਦਾ ਹੈ, ਕਿਉਂਕਿ ਇਹਨਾਂ ਲੋਕਾਂ ਕੋਲ ਕੋਈ ਵੀ ਚੰਗਾ ਵਿਚਾਰ ਨਹੀਂ ਹੁੰਦਾ। ਪੇਟ ਭਰ ਕੇ ਖਾ ਲੈਣਾ, ਸੌਂ ਜਾਣਾ, ਬਸ ਇਹੋ ਹੀ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਹੁੰਦਾ ਹੈ। ਦੋਸਤੋ, ਪਰਮਾਤਮਾ ਨੇ ਸਾਨੂੰ ਇਸ ਧਰਤੀ ਉੱਪਰ ਇੱਕ ਇਨਸਾਨ ਬਣਾ ਕੇ ਭੇਜਿਆ ਹੈ। ਸਾਨੂੰ ਇਨਸਾਨ ਬਣ ਕੇ ਰਹਿਣਾ ਚਾਹੀਦਾ ਹੈ। ਸਾਨੂੰ ਖਾਣ ਵਾਸਤੇ ਨਹੀਂ ਜਿਉਣਾ ਚਾਹੀਦਾ, ਸਗੋਂ ਜਿਉਣ ਵਾਸਤੇ ਖਾਣਾ ਚਾਹੀਦਾ ਹੈ। ਤੰਦਰੁਸਤ ਆਦਮੀ ਵਾਸਤੇ ਸਾਨੂੰ ਛੇ ਘੰਟੇ ਦੀ ਨੀਂਦ ਬਹੁਤ ਹੈ। ਜ਼ਿਆਦਾ ਸੌਣ ਨਾਲ ਆਦਮੀ ਦੀ ਉਮਰ ਘੱਟਦੀ ਹੈ। ਜ਼ਿਆਦਾ ਸੌਣ ਨਾਲ ਮਨੁੱਖ ਦਾ ਦਿਮਾਗ ਵੀ ਸੌਂ ਜਾਂਦਾ ਅਤੇ ਵਧੀਆ ਕੰਮ ਨਹੀਂ ਕਰਦਾ। ਸ਼ਾਮ ਨੂੰ ਪੈਣ ਲੱਗੇ ਥੋੜ੍ਹਾ ਹਲਕਾ ਭੋਜਨ ਖਾਓ ਅਤੇ ਸਵੇਰੇ ਚਾਰ ਪੰਜ ਵਜੇ ਉੱਠ ਜਾਓ।
ਉੱਠਣ ਤੋਂ ਬਾਅਦ ਇੱਕ ਗਲਾਸ ਮੌਸਮ ਮੁਤਾਬਕ ਪਾਣੀ ਦਾ ਪੀਓ, ਜਿਸ ਨਾਲ ਸਾਡਾ ਪੇਟ ਵਧੀਆ ਸਾਫ਼ ਹੋਵੇਗਾ। ਫਿਰ ਤਾਜ਼ੀ ਹਵਾ ਵਿੱਚ ਇੱਕ ਘੰਟਾ ਆਪਣੇ ਸਰੀਰ ਮੁਤਾਬਕ ਕਸਰਤ ਜਾਂ ਲੰਮੀ ਸੈਰ ਕਰੋ। ਸੈਰ ਜਾਂ ਕਸਰਤ ਦੇ ਦਸ ਪੰਦਰਾਂ ਮਿੰਟਾਂ ਬਾਅਦ ਇਸ਼ਨਾਨ ਕਰ ਲਵੋ। ਇਸ ਤਰ੍ਹਾਂ ਕਰਨ ਨਾਲ ਅਸੀਂ ਸਾਰਾ ਦਿਨ ਖੁਸ਼ ਰਵਾਂਗੇ, ਥੱਕੇ ਥੱਕੇ ਮਹਿਸੂਸ ਨਹੀਂ ਕਰਾਂਗੇ, ਸਾਡੇ ਵਿੱਚ ਵਧੀਆ ਐਨਰਜੀ ਰਹੇਗੀ, ਦਿਮਾਗ ਵੀ ਚੰਗਾ ਕੰਮ ਕਰੇਗਾ ਅਤੇ ਸਾਰਾ ਦਿਨ ਕੰਮ ਵਿੱਚ ਵੀ ਵਧੀਆ ਜੀਅ ਲੱਗੇਗਾ। ਸਾਡੇ ਦਿਮਾਗ ਵਿੱਚ, ਮਨ ਵਿੱਚ ਚੰਗੇ ਚੰਗੇ ਵਿਚਾਰ ਆਉਣਗੇ ਅਤੇ ਅਸੀਂ ਆਪਣੀ ਇਸ ਤਰੀਕੇ ਨਾਲ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਹਾਂ। ਸੋ ਵਿਚਾਰ ਚੰਗੇ ਲੱਗਣ ਤਾਂ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।